ਪ੍ਰਾਪਤ ਦੇ ਜਿੰਨੇ ਵੀ ਨਿਯਮ ਹੈਗੇ ਆ ਉਹਨਾਂ ਨੂੰ ਸਖਤੀ ਨਾਲ ਜਲਾਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ ਕਿਸੇ ਵੀ ਨਿਯਮ ਨੂੰ ਜਿਹੜਾ ਅੰਗੋਲਿਆ ਨਹੀਂ ਕੀਤਾ ਜਾਏਗਾ ਜਿਹੜੇ ਪਟਾਕੇ ਮਾਰਨ ਵਾਲੇ ਆ ਪੁਲਿਸ ਦੇ ਜਿਹੜੇ ਪਟਾਕੇ ਵਜਾਉਂਦੇ ਆ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ ਬਲੈਕ ਫਿਲਮਾਂ ਲਾਈਆਂ ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ ਬਾਕੀ ਕੋਈ ਵੀ ਡਰੰਕਡ ਡਰਾਈਵਰ ਹੈ ਬਿਨਾਂ ਨੰਬਰੀਆ ਮੂੰਹ ਬੰਨੇ ਆ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਗੱਬੂ ਪਟਾਕੇ ਨੇ ਤਾਂ ਪਟਾਕਾ ਮਾਰਿਆ ਉਹ ਤਾਂ ਤੁਹਾਨੂੰ ਦਿਖਾਏ ਦਿੱਤਾ ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇੰਨੀ ਆਵਾਜ਼ ਚਲਾਨ ਅਸੀਂ ਕੋਈ ਅੱਜ 50 ਦੇ ਕਰੀਬ ਕਰਦੇ ਆ ਤੇ ਅੱਜ ਅਸੀਂ ਕਰ ਰਹੇ ਆ ਹੋਰ ਸਖਤੀ ਨਾਲ ਕਰ ਰਹੇ ਜਿਵੇਂ ਮਾਝਾ ਕਿਸਾਨ ਸੰਘਾ ਕਮੇਟੀ ਦਾ ਯੂਥ ਪ੍ਰਧਾਨ ਪੰਜਾਬ ਦਾ ਤੇ ਇਹ ਜੱਥੇਬੰਦੀ 32 ਜੱਥੇਬੰਦੀਆਂ ਚ ਇੱਕ ਜੱਥੇਬੰਦੀ ਆ ਤੇ ਇਹ ਕੁਲਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾ ਕਰਮੀਆਂ ਦਾ ਸੀਜ਼ਨ ਆ ਜੇ ਕਿਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾ ਦਿੰਦਾ ਉਹਦੇ ਚ ਵੀ ਉਹ ਕਿਹੜਾ ਨਜਾਇਜ਼ ਕਿਹੜਾ ਬਲਪੀ ਉਹ ਕਿਰਪੂਲਸ ਵਾਲੇ ਤੇ ਜਾਇਜ਼ ਠੱਗਾ ਕਰ ਉਹ ਗਲਤ ਗੱਲ ਜੇ ਪਬਲਿਕ ਕੋਆਪਰੇਟ ਕਰ ਰਹੀ ਹੈ ਤੇ ਤੁਸੀਂ ਵੀ ਕੋਆਪਰੇਟ ਕਰੋ ਜੇ ਨਹੀਂ ਕਰੀ ਤੇ ਫਿਰ ਤੁਹਾਡਾ ਬੰਦਾ ਵੀ ਹਾਕਾ ਇੱਕ ਕਾਰਵਾਈ ਕੀਤੀ ਜਾਵੇ ਤੁਹਾਨੂੰ ਲੱਗਦਾ ਨਹੀਂ ਕਿ ਕਾਨੂੰਨੀ ਨਹੀਂ ਕਿ ਜਾਲੀਆਂ ਪਾਜੀ ਉਸਨੇ ਲਾਤੀਆਂ ਜਾਲੀ ਫਰੰਟ ਸ਼ੀਸ਼ੇ ਦਾ ਕੋਈ ਜਾਲੀ ਨਹੀਂ ਕੋਈ ਨਹੀਂ ਬੈਕ ਸਾਈਡ ਤੇ ਉਹ ਗਰਮੀ ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਮੌਸਮ ਹੈ ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਬਚੇ ਕਈਆਂ ਦੇ ਏਸੀ ਨਹੀਂ ਚੱਲਦਾ ਪਾਰੇ ਸੀ ਕਿ ਸਰਪਾਰਚ ਭਾਜੀ ਆਪਾਂ ਕਿਉਂਕਿ ਸਾਨੂੰ ਜਾਣਦੇ ਆਪਾਂ ਕਹਿ ਆ ਵੀ ਉਹਨਾਂ ਨੂੰ ਪੁੱਛ ਲਓ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਕੋਈ ਵੀ ਕੋਈ ਅਫਸਰ ਆ ਕੋਈ ਆਪਣੇ ਰਿਲੇਟਿਵਸ ਆ ਉਹਨਾਂ ਨੂੰ ਪੁੱਛ ਲਓ ਕਿ ਸਾਡਾ ਕੈਰੇਕਟਰ ਕਿਦਾਂ ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉਦਾਂ ਵੀ ਪਰ ਵੀ ਸਾਡੂੰ ਹੁਣ ਮਾਝਾ ਕਿਹਾ ਸਕੰਡ ਪੇਟੀ ਹੈ ਪਤੀ ਜੱਥੇਬੰਦੀ ਹੈ ਜੋ ਇੱਕ ਜੱਥੇਬੰਦੀ ਆਂਦੀ ਹੈ ਤੇ ਗਲਤ ਕੰਮ ਕਰਦੇ ਕਿੱਥੇ ਆ ਗਲਤ ਕੰਮ ਕੀਤਾ ਹੀ ਨਹੀਂ ਜੀ ਗਲਤ ਕੰਮ ਸਾਡੇ ਚੈੱਕ ਕਰੋ ਪੁਲਿਸ ਵਾਲਿਆਂ ਨੂੰ ਸਭ ਪਤਾ ਕੋਣ ਗਲਤ ਕੰਮ ਕਰਦਾ ਕੋਣ ਨਹੀਂ ਕਰਦਾ ਕਾਲ ਜਾਲੀਆਂ ਕਾਲੀ ਜਾਲੀਆਂ ਆਪਾਂ ਉਸੇ ਵਾਲੇ ਇੱਕ ਵਾਰੀ ਇਹਨਾਂ ਨੇ ਕਿਹਾ ਰੋਕ ਜਾ ਪਰ ਰੋਕ ਕੇ ਕਦੀ ਸਾਈਡ ਤੇ ਕੱਢ ਲਈ ਚਲਾਨ ਕੱਟ ਤਾਂ ਕੱਟੋ ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੋਣ ਜਾਇਜ਼ ਹੈ ਕੋਣ ਅਜਾਇਜ਼ ਆ ਆਪਾਂ ਕੋਆਪਰੇਟ ਕਰ ਰਹੇ ਆ ਕੋਵਿਡ ਕਰਕੇ ਜਿਆਦਾ ਆਪਾਂ ਰਨ ਕਰ ਰਹੇ ਆ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ ਜੇ ਲੋ ਆਪਾਂ ਰਨ ਹੀ ਨਹੀਂ ਕਰ ਰਹੇ ਆਪਾਂ ਕਿਹਾ ਵੀ ਸਾਡੀ ਚੈੱਕ ਕਰੋ ਗਰਮੀ ਦਾ ਮੌਸਮ ਆ ਗਰਮੀ ਦੇ ਕਰਕੇ ਨੋਰਮਲ ਕਈ ਮਲਬੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ ਸਿਰਫ ਇਹ ਨਹੀਂ ਵੀ ਆਮ ਪਬਲਿਕ ਹੁਣ ਡਾਕਟਰ ਜਾਲੀਆਂ ਲਾਉਂਦੇ ਆ ਉਹਨਾਂ ਕੋ ਮੈਡੀਕਲ ਪ੍ਰੂਫ ਹੁੰਦਾ ਕਿ ਮੈਡੀਕਲ ਇਸ਼ੂ ਆ ਜੀ ਉਹ ਬਣਾ ਲੈਣਗੇ ਸਰਟੀਫਿਕੇਟ ਹੁਣ ਆਪ ਆਪਨੇ ਕਿਹਨੇ ਬਣਾਉ ਸਾਡੀ ਤੇ ਚਲਾਨ ਪਈ ਸੰਲੰਤਰ ਕਰਕੇ ਹੋਇਆ ਜੀ ਹਾਂਜੀ ਭਾਜੀ ਧੰਕਵਾਦ ਕੋਈ ਨਹੀਂ ਕੋਈ ਹੱਲ ਨਹੀਂ ਹੈਗਾ ਜੀ ਹੁਣ ਹੁਣ ਤਾਂ ਹੋ ਗਿਆ ਜੋ ਹੁਣ ਇਹ ਹੋ ਗਿਆ ਚਲਾਨ ਹੋ ਗਿਆ ਜੋ ਹੁਣ ਬੋਰ ਹੋ ਗਿਆ ਪ੍ਰੈਫਟ ਤੇ ਜਿੰਨੇ ਵੀ ਨਿਜ਼ਮ ਹੈ ਗਿਆ ਉਹਨਾਂ ਨੂੰ ਸਖਤੀ ਨਾਲ ਜੜਾਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ ਕਿਸੇ ਵੀ ਨਿਯਮ ਨੂੰ ਜੜਾ ਅੰਗੋਲਿਆ ਨਹੀਂ ਕੀਤਾ ਜਾਏਗਾ ਜਿਹੜੇ ਪਟਾਕੇ ਮਾਰਨ ਵਾਲੇ ਐ ਪੁਲਿਸ ਦੇ ਜਿਹੜੇ ਪਟਾਕੇ ਵਜਾਉਂਦੇ ਐ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ ਬਲੈਕ ਫਿਲਮਾਂ ਲਾਈਆਂ ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ ਬਾਕੀ ਕੋਈ ਵੀ ਡਰੰਕਡ ਡਰਾਈਵਰ ਐ ਬਿਨਾ ਨੰਬਰੀਆ ਮੂੰਹ ਬੰਨੇ ਐ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਪੁਲਿਸ ਨੂੰ ਲੱਗੂ ਕਿ ਤਾਂ ਕਿਨੇ ਤਾਂ ਪਟਕੇ ਮਾਰ ਰਿਹਾ ਉਹ ਤਾਂ ਤਾਨੂੰ ਦਿਖਾਇਆ ਦਿੱਤਾ ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇਹ ਦੀ ਆਵਾਜ਼ ਚਲਾਨ ਅਸੀਂ ਕੋਈ ਅੱਜ 50 ਦੇ ਕਰੀਬ ਕਰਦੇ ਆ ਤੇ ਅੱਜੇ ਅਸੀਂ ਕਰ ਰਹੇ ਆ ਹੋਰ ਸਖਤੀ ਨਾਲ ਕਰ ਰਹੇ ਆ ਐਨ ਟੀਵੀ ਪੰਜਾਬੀ ਗੱਲ ਹੱਕ ਦੀ ਗੱਲ ਸੱਚ ਦੀ